ਤੂੰ ਭਾਜੀ ਗਰੁੱਪ
ਹਟਦਾ ਨਹੀਂ, ਯੂਨੀਅਨ ਚ ਅੱਗੇ ਵੀ ਆਉਂਦਾ ਜਿਹੜੇ ਯੂਨੀਅਨ ਚ ਰੋਜ਼ ਆਪਾਂ ਚੌਂਕੀਦਾਰਾਂ ਨੂੰ ਕਹਿ ਛੱਡਦੇ ਆ, ਹਟਦੇ ਪਏ।
ਹਾਂ। ਹਾਂ, ਸਹੀ ਗੱਲ ਆ।
ਖੜਾ ਹੋ, ਖੜਾ।
ਖੜਾ ਹੋ।
ਆਹ ਗੋਡੇ ਤੋਂ ਉੱਠਿਆ ਨਹੀਂ ਜਾਂਦਾ ਬਾਈ, ਗੋਡੇ 'ਚ
ਤੇ
ਉੱਠਾ ਉੱਠਾ
ਉੱਠ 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 ਉੱਠ, ਖੜਾ ਹੋ।
ਉੱਠਿਆ ਪਹਿਲਾਂ ਖੜਾ ਹੀ ਤੂੰ।
ਉੱਠ ਉੱਠ।
ਜਾਣ ਕੇ ਟਸ਼ਨ ਕਰਦਾ।
ਨਹੀਂ ਯਾਰ, ਟਸ਼ਨ ਨਹੀਂ, ਮੇਰਾ ਗੋਡਾ ਟੁੱਟਿਆ ਵੇ।
ਹਾਂ, ਲਾਉਣੇ ਲਾਉਣੇ ਵੀ ਲਾਉਣੇ। ਉਹ ਕਰੰਟ ਲਾ ਦਈਆ ਬਾਈ, ਕਹਿੰਦਾ ਇਹਦੇ ਨਾਲ ਹੋ ਜੂ ਛੇ ਮੰਨ ਜੂ।
ਆ ਹੁਣ ਕਿਵੇਂ ਗੋਡਾ ਤੇਰਾ ਕੰਮ ਕਰਦਾ?
ਹਾਂ ਹਾਂ, ਦੱਸ।
ਹਾਂ, ਬੋਲ।
ਚੋਰ ਅੱਗੇ ਕਿਹਨੂੰ ਕਿਹਨੂੰ ਵੇਚਦਾ?
ਕਿੰਨੇ ਮੋ-
ਤੁਸੀਂ ਤਾਂ ਚੁੱਪ ਕਰ ਜਾਓ।
ਬਾਈ ਵੇਚੇ ਤਾਂ ਕਿਸੇ ਨੂੰ ਨਹੀਂ ਬਾਈ।
ਕਿੰਨੇ ਮੋਟਰਸਾਈਕਲ ਚੱਕੇ ਤੂੰ?
ਇੱਕ ਆਪਦਾ, ਇੱਕ ਆਹ ਮੋਟਰਸਾਈਕਲ ਲੈ ਕੇ ਆ ਬਾਈ।
ਆ ਹੁਣ ਕਿੱਦੇ ਚੱਕਿਆ?
ਆ ਹੁਣ ਚੱਕਿਆ
ਇਹ ਪਤਾ ਤੈਨੂੰ ਡਰਾਈਵਰ ਦਾ ਮੋਟਰਸਾਈਕਲ ਆ?
ਬਾਈ ਨਹੀਂ ਪਤਾ ਸੀ ਵੀਰੇ, ਨਹੀਂ ਪਤਾ।
ਇਹ ਇਹ ਵੇਚਣਾ ਕਿੱਥੇ ਸੀਗਾ?
ਵੇਚਣਾ ਸੀ ਤਾਂ ਲਗਿਆ ਸੀ ਮੈਂ ਨਹਿਰ ਤੇ ਆਵਾ ਜੀਰੇ ਵਾਲੇ ਨਹਿਰ ਤੇ ਲਗਿਆ ਸੀ।
ਹਾਂ, ਵੇਚਣਾ ਸੀ ਜਾ ਕੇ। ਤੇਰਾ ਮੁੰਡਾ ਕਹਿੰਦਾ ਵੀ ਰੋਜ਼ ਮੋਟਰਸਾਈਕਲ ਚੱਕਦਾ ਇਹ।
ਇੱਕ ਮਿੰਟ ਬਾਈ, ਤੇਰਾ ਪਿੰਡ ਕਿਹੜਾ?
ਖੋਸਾ ਪਾਉਣਾ।
ਤੇਰਾ ਨਾਂ ਕੀ ਆ?
ਨਸੀਬ।
ਨਸੀਰ। ਉੱਚੀ ਬੋਲ, ਬੋਲ,
ਉੱਚੇ ਉੱਚੇ ਬੋਲ, ਬੋਲ।
ਉੱਚੀ ਬੋਲ ਮਾੜਾ ਜਿਹਾ।
ਉੱਚੀ ਬੋਲ ਸਾਰਾ ਕੋ। ਕੀ ਨਾਮ ਆ?
ਨਸੀਬ ਆ ਬਾਈ।
ਸਨ ਆਫ
ਪਿਓ ਦਾ ਨਾਂ ਕੀ ਆ?
ਪਿਓ ਦਾ ਨਾਂ ਕੀ ਆ?
ਅਮਰਜੀਤ ਸਿੰਘ।
ਕੀ ਆ ਗੋਤ ਤੇਰਾ, ਜਾਤ ਕੀ ਆ?
ਜਾ ਜੱਟ ਸਿੰਘ।
ਤਾਂ ਦਾ
ਠੀਕ ਆ। ਕਿੰਨ- ਅਹ ਕਿੰਨੇ ਰੋਜ਼ ਇੱਕ ਮੋਟਰਸਾਈਕਲ ਵੇਚਦਾ?
ਹੈ। ਉਹ ਤੇਰੇ ਜਵਾਕ ਕਿੰਨੇ ਹੋਏ?
ਮੈਂ ਕਦੇ ਕਹੂੰਗਾ
ਜਵਾਕ ਕਿੰਨੇ ਤੇਰੇ?
ਜਵਾਕ ਕਿੰਨੇ ਆ?
ਦੋ ਬੱਚੇ ਆ।
ਮਾਂ ਪਿਓ ਤੇਰਾ?
ਮੈਂ ਪਿਓ ਮਰ ਗਿਆ ਕੁੜੀ ਤੇ ਮੁੰਡਾ।
ਕੁੜੀ ਤੇ ਮੁੰਡਾ ਤੇਰਾ।
ਮੁੰਡਾ ਵਿਆਹਿਆ ਤੇਰਾ?
ਪੈਲੀ ਕਿੰਨੀ ਆ?
ਪੈਲੀ ਵੇਚਤੀ ਮੈਂ ਚਾਰ
ਚਾਰ ਕਿੱਲੇ ਵੇਚਤੀ। ਉਹ ਚਾਰਾਂ ਕਿੱਲੇ ਦਾ ਕੀ ਕੀਤਾ?
ਹੋਰ ਨਹੀਂ ਬਸ ਆਈ
ਨਸ਼ਾ ਹੀ ਕੀਤਾ ਹੋਣਾ।
ਚਿੱਟੇ ਚ
ਪੈਲੀਆਂ ਪੂਲੀਆਂ ਤੇ ਠੇਕੇ ਠੇਕੇ ਠੁਕੇ ਜੇ ਕੋਹਾ ਹੀ ਬਸ ਲੈ ਲੈ ਕੇ ਘਾਟਾ ਘੁੱਟਾ ਪੈ ਗਿਆ।
ਹੈ। ਹੁਣ ਮੋਟਰਸਾਈਕਲ ਦੱਸ ਕਿੰਨੇ ਚੱਕੇ ਆ ਤੇ ਕਿੱਥੇ ਵੇਚੇ ਆ?
ਨਹੀਂ, ਇਹ ਹੁਣ ਬਸ ਇਹੀ ਦੱਸ ਦੇ, ਤੈਨੂੰ ਅਸੀਂ ਕੋਈ ਨਹੀਂ ਕਹਿੰਦੇ।
ਬਾਈ ਯਾਰ ਆਹ ਮੋਟਰਸਾਈਕਲ ਲੱਗਿਆ ਮੈਂ ਇੱਕ ਆਪਦਾ
ਠੰਡ ਹੈਗੀ ਬਾਈ। ਤੇ ਸਾਦਾ ਦੇ ਪਿੰਡ ਦੇ ਸਰਪੰਚ ਨੂੰ
ਆ ਚੱਕਿਆ ਨਾ
ਹੁਣ
ਠੰਡ ਜੂ ਜੁੱਤੇ ਦੱਸ ਦੇ ਕਿੱਥੇ ਵੇਚੇ ਆ।
ਇਹ ਬਾਈ ਸਿਰਫ ਆਏ ਦੱਸ ਦੇ ਵੀ ਕਿਹਨੂੰ ਵੇਚਿਆ ਤੂੰ ਹੋਰ ਕੋ।
ਜੇ ਹੋਰ ਕਿਸੇ ਨੂੰ ਮੈਂ ਬਾਈ ਲਗਿਆ ਦਾ ਮੈਂ ਯਾਰ ਜਿੱਥੇ ਮੈਂ ਹੁਣ ਆਹ ਮੈਂ ਕਹੀ ਜਾਂਦਾ, ਮੈਂ ਮੰਨੀ।
ਆ ਹੁਣ ਤੂੰ ਚੋਰੀ ਕੀਤਾ ਨਾ, ਤੂੰ ਕਹਿ ਚੋਰੀ ਕੀਤਾ ਮੈਂ ਕਹਿ ਹੁਣ
ਭਾਈ ਆਹ ਦੇਖ ਲਓ, ਚੋਰ ਗਾਂ ਨੂੰ ਕਿਤੇ ਵੀ ਫਿਰਦਾ ਮਿਲੇ, ਮੋਟਰਸਾਈਕਲ ਚੋਰ ਆ, ਇਹਨੂੰ ਨੇੜੇ ਨਾ ਖੜਨ ਦਿਓ।
ਇਹਨੂੰ ਨਾ, ਇਹਨੂੰ ਕੁੱਟਣਾ ਨਹੀਂਗਾ, ਬਲਾਕ
ਇਹ ਮੋਟਰਸਾਈਕਲ ਚੋਰ ਆ ਵੀਰੇ, ਇਹ ਮੋਗੇ,
ਨੰਗਾ ਕੀਤਾ ਵਿਆ
ਬਲਾਕ
ਇਹ ਮੋਗੇ ਯੂਨੀਅਨ ਚ ਫੜਿਆ ਇਹਨੂੰ।
ਫੇਰ ਮੰਨਣਾ ਇਹਨੇ, ਉਹਨਾਂ ਚੱਕਰ ਨਹੀਂ ਮੰਨਣਾ ਇਹਨੇ।
ਯੂਨੀਅਨ 'ਚ ਫੜਿਆ ਵਾ। ਕਿਤੇ ਵੀ ਫਿਰਦਾ ਹੋਵੇ ਧਿਆਨ ਰੱਖੋ ਇਹਦਾ।
ਸਿੱਧਾ ਨਾ ਬੋਲ ਆਪਦਾ, ਇਹਦਾ ਨਾ
ਇਹਦੀ ਸ਼ਕਲ ਯਾਦ ਕਰੋ, ਕਿਤੇ ਫਿਰਦਾ
ਓਏ ਇੱਕ
ਬੋਲ, ਨਾ ਬੋਲ ਉੱਚੀ ਤਰ੍ਹਾਂ।
ਇਹਨੂੰ ਫੜਾ ਕੇ ਥਾਣੇ ਫੜਾਓ।
ਨਸੀਬ ਆ ਬਾਈ, ਉਹ ਨਸੀਬ ਸਿੰਘ ਆ,
ਹੈਂ,
ਬੋਲ।
ਉੱਚੀ ਬੋਲ।
ਨਸੀਬ ਸਿੰਘ ਆ ਬਾਈ।
ਸੀਪ ਸਿੰਘ।
ਸਨ ਆਫ ਪਿੰਡ, ਮੁੰਡੇ ਦਾ ਨਾਂ ਕੀ ਤੇਰੇ ਦਾ?
ਅਮਰਜੀਤ ਸਿੰਘ। ਖੋਸਾ ਪਾਉਂਦਾ। ਮੁੰਡੇ ਦਾ ਨਾਮ ਨਾ
ਹੈਂ,
ਅਮਨ।
ਹਾਂ
ਤੇਰੇ ਪਿੰਡ ਦੇ ਸਰਪੰਚ ਦਾ ਕੀ ਨਾਂ?
ਪੱਕਾ ਨਾਂ ਕੀ ਆ?
ਪਿੰਡ ਦਾ ਸਰਪੰਚ ਦਾ ਨਾਂ ਕੀ ਤੇਰਾ?
ਪੱਕਾ ਨਾਂ ਕੀ ਆ?
ਬਾਈ, ਉਹ ਉਹਨਾਂ ਨੂੰ ਕੀ ਕਹਿਣਾ।
ਨਾਂ ਕੀ ਆ ਪੱਕਾ
ਮੇਰਾ
ਮੁੰਡੇ ਦਾ
ਮੁੰਡੇ ਦਾ?
ਅਮਨ ਹੀ, ਅਮਨਜੋਤ।
ਪੱਕਾ ਨਾਂ? ਤੇ ਤੇਰੇ ਕੁੜੀ ਦਾ ਨਾਂ ਕੀ ਤੇਰੀ ਦਾ?
ਕੁੜੀ ਦਾ ਕਰਨ ਕਰਨਾ।
ਹੈਂ, ਘਰ ਵਾਲੀ ਦਾ ਨਾਂ ਕੀ ਆ?
ਉਹ ਗੁਰਪ੍ਰੀਤ, ਗੁਰਪ੍ਰੀਤ।
ਹੈਂ, ਪਿੰਡ ਖ- ਪਾਂਡੋ ਕੇ ਖੋਸਾ?
ਗੁਰਪ੍ਰੀਤ।
ਸਰਪੰਚ ਕਿਹੜਾ ਪਿੰਡ ਦਾ ਪੁੱਛੋ।
ਰੋ- ਸਰਪੰਚ ਕਿਹੜਾ ਪਿੰਡ ਦਾ ਤੇਰਾ?
ਉਹ ਮੁੰਡਾ ਨਵਾਂ ਬਣਿਆ ਗੁਰਪ੍ਰੀਤ, ਨਵਾਂ ਬਣਿਆ ਹਰਪ੍ਰੀਤ ਦਾ ਮੁੰਡਾ।
ਹੈਂ,
ਹਰਪ੍ਰੀਤ।
ਹਰਪ੍ਰੀਤ। ਤੇ ਤੇਰੇ ਮੁੰਡੇ ਨੂੰ ਫੋਨ ਲਾਇਆ, ਉਹ ਕਹਿੰਦਾ ਰੋਜ਼ ਇਹੀ ਕੰਮ ਆ, ਅਸੀਂ ਨਹੀਂ ਮਗਰ ਆਉਣਾ, ਭਾਵੇਂ ਨਹਿਰ 'ਚ ਸਿੱਟ ਦਿਓ, ਭਾਵੇਂ ਪੁਲਿਸ ਨੂੰ ਫੜਾ ਦਿਓ, ਇਹਦਾ ਰੋਜ਼ ਹੀ ਚੱਕਦਾ। ਹੁਣ ਕੀ ਕਰੀਏ ਦੱਸ?
ਆਹ ਗਲਤੀ ਹੋ ਗਈ ਬਾਈ, ਮੈਂ
ਹੈਂ,
ਨਹੀਂ
ਗਲਤੀ ਹੋ ਗਈ ਮੈਥੋਂ।
ਤੂੰ
ਵੇਚਦਾ ਕਿਹਨੂੰ ਆਇਆ ਦੱਸ ਦੇ, ਵੇਚਦਾ ਕਿਹਨੂੰ ਆ?
ਨਹੀਂ ਵੇਚਿਆ ਹੁੰਦਾ ਤਾਂ ਬਾਈ ਮੈਂ
ਉਹੀ ਤਾਂ ਪੁੱਛਣਾ ਇਹਨੂੰ
ਤੇਰਾ ਮੁੰਡਾ ਕਹਿੰਦਾ ਅਸੀਂ ਨਹੀਂ ਵਾਪਸ ਆਉਣਾ, ਲੈਣ ਆਉਣਾ ਇਹਨੂੰ ਭਈ, ਜੋ ਕੋਈ
ਲੈ ਜਾਂਦਾ।
ਹੋਰ ਕਿੰਨਾ ਸਮਾਨ ਲਾਇਆ ਗੱਡੀਆਂ ਨਾਲੋਂ, ਉਹ ਵੀ ਮੰਨ ਜਾ ਜਾ।
ਮਰਜ਼ੀ ਕਰੋ।
ਮੈਂ ਬਾਈ ਲਾਇਆ ਹੀ ਨਹੀਂ।
ਹੋਰ ਗੱਡੀਆਂ ਤੋਂ ਕਿੰਨਾ?
ਸਿਰਫ ਸਿਰਫ ਵੀਰੇ ਅਸੀਂ ਤੈਨੂੰ ਪੰਜ ਚਾਰ ਸੌ ਰੁਪਈਆ ਵੀ ਦੇ ਦਿਆਂਗੇ,
ਤੇਰੀ ਭੈਣ ਚੋਦਾ, ਤੂੰ ਡਰਾਈਵਰ ਆ, ਤੂੰ ਤਰਪਾਲ ਨਹੀਂ ਛੱਡੀ ਕਿਸੇ ਦੀ, ਇੱਥੇ ਚੋਕਰੀ ਆ ਵਿਆ।
ਮੈਂ ਇੱਥੇ ਬਾਈ ਇੱਥੇ ਥੋੜੇ ਕੰਮ ਕਰਦਾ, ਮੈਂ ਚੱਡਾ ਮਿਲਕ ਚਲਾਉਂਦਾ ਸੀ ਗੱਡੀ ਜਾਂ ਰਿਫਾਈਨਰੀ ਚਲਾਉਂਦਾ ਸੀ ਪਾਣੀਪਤ।
ਤੂੰ ਸਿਰਫ ਦੱਸ ਦੇ ਵੀ ਕਿਹਨੂੰ ਵੇਚਦਾ।
ਹਾਂ,
ਮੈਂ ਇੱਥੇ ਤਾਂ ਗੱਡੀ ਨਹੀਂ ਚਲਾਈ ਕੋਈ।
ਉਹ ਚਲਾਈ ਤਾਂ ਨਹੀਂ, ਚੋਰੀ ਤਾਂ ਕੀਤੀ ਕਿ ਨਹੀਂ ਤੂੰ?
ਹੁਣ ਸਾਨੂੰ ਕਹਿੰਦਾ ਮੇਰਾ ਕੈਂਟਰ ਖੜਾ ਵਾ
ਨਹੀਂ ਕਹੇ ਮੈਂ ਤਾਂ ਟਾਈਮ ਨਹੀਂ ਇੱਥੇ ਕਿਤੇ ਵੇਖ ਨਹੀਂ।
ਹੁਣ ਕੀਤਾ ਕਿ ਨਹੀਂ ਮੋਟਰਸਾਈਕਲ ਚੋਰੀ?
ਅੱਜ ਮੈਂ ਲਗਿਆ ਹਾਂ ਜ਼ਰੂਰ
ਕਿੱਥੇ ਕਹਿੰਦਾ ਕੈਂਟਰ ਖੜਾ?
ਲੈ ਕੇ ਚੋਰੀ ਕਰਕੇ ਲਗਿਆ
ਇੱਥੇ, ਕਹਿੰਦਾ ਜਿੱਥੋਂ ਫੜਿਆ ਸੀ, ਕਹਿੰਦਾ ਮੇਰਾ ਕੈਂਟਰ।
ਇਹ ਆਂਦਾ ਮੇਰੀ ਗੱਡੀ ਖੜੀ ਇੱਥੇ, ਆ ਬੰਦੇ
ਕਹਿ
ਆਹੋ, ਜਦੋਂ ਹੀ ਫੜਿਆ ਜਾ ਕੇ ਹੀ
ਨੂੰ ਕਹਿੰਦਾ।
ਕੀ? ਹਾਂ ਹਾਂ ਕਰੀ ਜਾਂਦਾ।
ਫੜਿਆ ਤਾਂ ਨਹਿਰ ਤੇ ਜਾ ਕੇ ਫੜਿਆ ਜਦੋਂ, ਕਹਿੰਦਾ
ਕੋਈ ਗੱਡੀ ਲੈ ਗਿਆ ਮੋਟਰਸਾਈਕਲ।
ਹਾਂ,
ਮੇਰਾ ਕੈਂਟਰ ਖੜਾ, ਪੁੱਛ ਕੇ ਲਿਆਇਆ ਮੋਟਰਸਾਈਕਲ ਇਹ।
ਤੇਰਾ ਮੁੰਡਾ ਕਹਿੰਦਾ ਰੋਜ਼
ਅੱਛਾ,
ਹਾਂ, ਇਹ ਕਹਿੰਦਾ
ਚੋਰੀ ਕਰਦਾ ਇਹ।
ਆ ਕੀ ਕਹਿੰਦਾ?
ਉਹ ਕੈਂਟਰ
ਆ ਆ
ਆ ਸੁਣੀ, ਆਂਦਾ ਮੇਰੀ ਯੂਨੀਅਨ ਚ ਗੱਡੀ ਕੈਂਟਰ ਖੜਾ
ਕਿੱਥੇ ਖੜਾ ਤੇਰਾ? ਕੈਂਟਰ ਕਿੱਥੇ ਖੜਾ?
ਆ ਸੁਣ,
ਉੱਥੇ।
ਕਹਿੰਦਾ ਮੈਂ ਕਹਿੰਦਾ ਪੁੱਛ ਕੇ ਲਿਆਇਆ ਮੋਟਰਸਾਈਕਲ, ਮੇਰਾ ਕੈਂਟਰ ਖੜਾ ਵਾ ਉੱਥੇ।
ਨਹੀਂ ਮੈਂ ਟੈਂਕੀ ਪੁੱਛਣਾ ਸੀ ਉਹਦੇ ਕੋਲੇ, ਬਾਊ ਕੋਲੇ ਤਾਂ ਟੈਂਕੀ ਪੁੱਛਦਾ ਸੀਗਾ। ਟੈਂਕੀ ਮੁੰਡੇ ਨੂੰ ਚਾਹੀਦੀ ਚਾਹੀਦੀ ਕਿਸੇ ਨੂੰ, ਉਹ ਚਾਹੀਦੀ ਉਹ ਚਾਹੀਦੀ ਕਿਸੇ ਨੂੰ ਪਾਣੀ ਵਾਲੀ ਟੈਂਕੀ ਛੋਟੀ ਚਾਹੀਦੀ
ਕਾਹਦੀ ਟੈਂਕੀ? ਤੇਰੇ ਕੋਲੇ ਕੀ ਆ? ਇਹ ਟੈਂਕੀ ਅੱਗੇ ਲੈਣ ਆਈ ਨਵੀਂ ਹੈ। ਟੈਂਕੀ ਕਾਹਤੇ ਲਾਉਣੀ ਆ? ਕਿੱਥੇ ਲਾਉਣੀ ਆ?
ਉਹ ਵੀ
ਸੀ,
ਭੈਣ ਚੋਦਾ, ਕੋਈ ਪੈਸਾ ਹੈਗਾ ਜੇਬ ਚ?
ਭੜਕਾਉਣੀ ਹੋਣੀ ਆ ਕਿਤੇ।
ਕਾਹਦੇ ਨਾਲ ਲੈਣੀ ਸੀ?
ਉਹ ਲੈਣੀ ਕਿਸੇ ਵਾਸਤੇ ਲੈਣੀ ਸੀ।
ਮੋਟਰਸਾਈਕਲ ਵੇਚ ਕੇ ਲੈਣੀ ਸੀ,
ਉਹ ਪੈਸੇ ਉਹਨਾਂ ਦਾ ਲਏਗਾ।
ਕਿੱਧਰੋਂ ਚੱਲਿਆ ਸੀ?
ਮੋਟਰਸਾਈਕਲ ਵੇਚ ਕੇ ਲੈਣੀ ਸੀ ਇਹਨੇ।
ਨਹੀਂ, ਇਹ ਪਤਾ ਕਿਵੇਂ ਲੱਗਾ ਵੀ?
ਨਸ਼ਾ ਕਿੱਥੋਂ ਲਿਆਉਣਾ ਸੀ?
ਇਹਨੇ ਸਾਡੀ ਗੱਡੀ ਕੋਲ ਪਹਿਲਾਂ ਗੇੜੇ ਕੱਢਦਾ ਪਿਆ ਸੀ,
ਨਸ਼ਾ ਦਾ ਇੱਥੇ ਹੀ ਲੈਣਾ ਸੀ ਡੋਡੇ
ਹਾਂ
ਅਸੀਂ ਉਹ ਨਿਗਾਹ 'ਚ ਕਰ ਲਿਆ। ਬਲਟੀਨਾ ਖੜਾ ਸੀ ਸਾਡੀ ਗੱਡੀ ਦੇ ਮੂਹਰੇ,
ਗਿਆ ਇੱਧਰ ਕਿੱਧਰ ਗਿਆ?
ਹਾਂ,
ਨਹਿਰ ਤੇ ਗਿਆ ਸੀ,
ਕੀ ਲੈਣ
ਇਹਨੇ ਬਲਟੀਨਾ ਭੜਕਾਉਣਾ ਸੀ
ਨਹਿਰ ਤੇ ਆਈ ਤਾਂ ਇੱਥੇ ਗਿਆ
ਅੱਛਾ,
ਤੇ ਅਸੀਂ ਇਹਨੂੰ ਵੇਖਿਆ, ਇਹ ਸਾਡੀ ਗੱਡੀ ਕੋਲ ਚਲਾ ਗਿਆ, ਉਹ
ਚੱਲਿਆ ਕਿੱਥੇ ਸੀ?
ਚੱਲਿਆ ਤਾਂ ਲੁਹਾਰੇ ਵਾਲੇ ਨਹਿਰ ਤੇ
ਕੇਸ ਸਪੇਅਰ ਪਾਰਟ ਵਾਲੇ ਕੋਲੇ।
ਚਲੋ ਇਹਨਾਂ
ਹਾਂ, ਸ਼ੋਕੇ
ਹਾਂ,
ਤੇ ਕੌਣ ਵੇਚਦਾ?
ਕੋਲੇ।
ਸਪਲੈਂਡਰ ਤੇ ਬੈਠਾ ਏ।
ਵੇਚਦਾ ਤਾਂ ਕੋਈ ਨਹੀਂ, ਡੋਡਿਆਂ ਮਾਰੇ ਤੁਰਿਆ ਫਿਰਦਾ ਸੀਗਾ, ਕਿਸੇ ਨੇ ਕਿਸੇ ਕੋਲੇ ਚੱਲਿਆ ਸੀਗਾ।
ਇਹਨੇ ਆਸੇ ਪਾਸੇ ਗੇੜਾ ਕੱਢਿਆ। ਜਦੋਂ ਇਹਨੇ ਗੇੜਾ ਕੱਢਿਆ, ਜ਼ੋਰ ਸਾਡਾ ਉਹ ਖੜਾ ਮਮਤਾਜ, ਉਹ ਕਹਿੰਦਾ ਨਿਗਾਹ ਰੱਖਣੀ ਆਪਾਂ। ਮੈਂ ਕਿਹਾ ਚੰਗਾ।
ਉਹ ਭੈਣ ਚੋਦਾ, ਦੱਸ ਤੇ ਦੇ ਵੀ
ਇਹਨੇ ਚਾਬੀ
ਹਾਂ, ਉਹ ਮੁੰਡਾ।
ਕਿਹਦੇ ਕਿਹਦੇ ਕੋਲੇ ਚੱਲਿਆ ਸੀ?
ਲਾਈ, ਹਾਂ, ਇਹਨੇ ਸਟਾਰਟ ਕੀਤਾ, ਕਿੱਕ ਮਾਰੀ, ਤੋੜ ਲਿਆ, ਬੰਦ ਹੋ ਗਿਆ ਤੋਂ।
ਡੋਡਿਆਂ ਮਾਰੇ ਬਾਈ ਚੱਲਿਆ ਸੀ।
ਕਿਹਦੇ ਕੋਲੇ ਚੱਲਿਆ ਸੀ ਯਾਰ?
ਹਾਂ
ਜਦੋਂ ਤੋਂ ਬੰਦ ਹੋ ਗਿਆ, ਮਿੰਟੋ ਮਿੰਟ ਕਿੱਕ ਮਾਰੀ ਇੱਕ ਸਕਿੰਟ ਤੋਂ ਪਹਿਲਾਂ।
ਹਾਂ,
ਅਸੀਂ ਉਹਦੇ ਮਗਰ ਲਾਇਆ ਮੋਟਰਸਾਈਕਲ ਨੇ ਭਜਾਤਾ। ਇਹਨੇ ਇਹਨੇ ਪਹੁੰਚ ਗਿਆ ਟਾਲ ਜਿਹੜੀ ਨਹਿਰ ਤੇ ਆਪਣੀ, ਉੱਥੇ ਲੰਡੇ ਕਾ ਤੋਂ।
ਲੁਹਾਰੇ ਪਹੁੰਚ ਗਏ। ਹਾਂ, ਤੁਸੀਂ ਦੋਨੇ ਸੀ?
ਹਾਂ, ਮੈਂ ਤੇ ਉਹ ਮੁੰਡਾ ਮਮਤਾਜ ਭਰਾ ਮੇਰਾ, ਅਸੀਂ ਦੋਨਾਂ ਨੇ ਜਾ ਕੇ ਇਹਨੂੰ ਖਿੱਚ ਲਿਆ ਉੱਥੇ ਤੁਰਿਆਂ ਤੇ ਸੱਟ ਲਿਆ ਸੀ ਇਹਨੂੰ।
ਤੂੰ ਗੱਡੀ ਚਲਾਉਣਾ ਤੇ ਕਿਹਦੀ?
ਗੱਡੀ ਚਲਾਉਣੀ ਸੀ ਦੂਜੀ, ਮੈਂ ਚਲਾਉਣਾ ਕਲੱਚ ਪਲੇਟਾਂ ਵਾਲੇ ਦੀ, ਇੱਕ ਗੁਰਦੇਵ ਤੇ ਲੱਗਾ।
ਜਲੰਧਰੀਏ ਦੀ?
ਹਾਂ, ਉਹ ਗੁਰਦੇਵ
ਜੇ ਟੋਡੇ ਲੈਣੇ ਤੇਰੇ ਪੈਸੇ।
ਪਵਨ ਕੀ ਪਵਨ ਜਲੰਧਰੀਏ
ਮੈਸਤਰੀ ਲੱਗਾ ਮੁੰਡਾ। ਹਾਂ, ਉਹ ਗੁਰਦੇਵ ਮੈਸਤਰੀ ਭਰਾ ਲੱਗਾ ਮੇਰਾ, ਅਸੀਂ ਦੋਵੇਂ ਗਏ ਸੀ।
ਮੋਟਰਸਾਈਕਲ ਲੈ ਚੱਲਿਆ ਸੀ ਇਹਦਾ।
ਹਾਂ,
ਬਾਈ ਆ ਬੰਦੇ ਦਾ ਹੀ ਮੋਟਰਸਾਈਕਲ ਇਹਦਾ ਲੈ ਚੱਲਿਆ ਸੀ, ਆ ਗਿਆ ਚੋਰ ਪੱਪੂ
ਨਹੀਂ ਨਹੀਂ, ਪੱਪੂ ਡਰਾਈਵਰ ਦਾ ਹੀ।
ਦੂਜੇ ਦਾ ਸੀ,
ਡਰਾਈਵਰ ਦਾ।
ਨਹੀਂ ਨਹੀਂ, ਲੰਮੀ ਨਾ ਬਣਾ ਬਾ, ਕੱਟ ਕੇ ਪਾ ਦੇ।
ਉਹਨਾਂ ਨੂੰ ਪਤਾ ਫਿਰ।